ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਤੋਂ ਹੀ ਮਹਾਕੁੰਭ ਨੂੰ ਲੈ ਕੇ ਵੱਡੀਆਂ ਤਿਆਰੀਆਂ ਚੱਲ ਰਹੀਆਂ ਹਨ। ਮੰਨਿਆ ਜਾ ਰਿਹਾ ਸੀ ਕਿ ਇਸ ਵਾਰੀ Mahakumbh Mela ਵਿਸ਼ਵ ਭਰ ਵਿੱਚ ਆਪਣੀ ਲੋਕਪ੍ਰਿਅਤਾ ਲਈ ਕਾਫੀ ਆਕਰਸ਼ਣ ਦਾ ਕੇਂਦਰ ਬਣੇਗਾ, ਪਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਤੇ ਵੀ ਚਰਚਾ ਕੀਤੀ ਜਾ ਰਹੀ ਸੀ ਕਿ ਇਸ ਵਾਰੀ ਕੁੰਭ ਮੇਲੇ ਵਿੱਚ ਮੁਸਲਮਾਨਾਂ ਦੀ ਐਂਟਰੀ ਬੈਨ ਰਹੇਗੀ। ਲੇਕਿਨ ਹੁਣ ਯੂਪੀ ਦੇ CM Yogi Adityanath ਨੇ ਇਸ ਬਾਰੇ ਖੁੱਲ੍ਹ ਕੇ ਗੱਲ ਕੀਤੀ ਅਤੇ ਉਹਨਾਂ ਨੇ ਇਸ ਗੱਲ ਦਾ ਵੀ ਉੱਤਰ ਦਿੱਤਾ ਹੈ ਕਿ ਕੁੰਭ ਮੇਲੇ ਵਿੱਚ ਮੁਸਲਮਾਨਾਂ ਦੀ ਐਂਟਰੀ ਬੈਨ ਰਹੇਗੀ ਜਾਂ ਨਹੀਂ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਆਜ ਤੱਕ ਦੇ ਨਾਲ ਖਾਸ ਗੱਲਬਾਤ ਦੇ ਦੌਰਾਨ Yogi Adityanath ਨੇ ਇਸ ਬਾਰੇ ਖੁੱਲ੍ਹ ਕੇ ਗੱਲ ਕੀਤੀ ਅਤੇ ਉਹਨਾਂ ਨੇ ਕੁੰਭ ਮੇਲੇ ਨਾਲ ਜੁੜੀਆਂ ਤਿਆਰੀਆਂ ਅਤੇ ਇਸ ਨਾਲ ਜੁੜੇ ਪ੍ਰਸ਼ਨਾਂ ਦੇ ਉੱਤਰ ਵੀ ਦਿੱਤੇ। ਜਦੋਂ ਆਜ ਤੱਕ ਦੇ ਰਿਪੋਰਟਰ ਨੇ ਸੀਐਮ ਯੋਗੀ ਨੂੰ ਸਵਾਲ ਕੀਤਾ ਤਾਂ ਯੋਗੀ ਜੀ ਨੇ ਕਿਹਾ, ਇਹ ਵਿਸ਼ਵਾਸ ਦਾ ਮਹਾ ਸਮਾਗਮ ਹੈ, ਭਾਰਤ ਅਤੇ ਭਾਰਤੀਤਵ ਦਾ ਪ੍ਰਤੀਕ, ਭਾਰਤ ਦੀ ਸਨਾਤਨ ਪਰੰਪਰਾ ਦੇ ਪ੍ਰਤੀ ਜਿਸ ਦੇ ਮਨ ਵਿੱਚ ਸਨਮਾਨ ਹੈ ਅਤੇ ਸ਼ਰਧਾ ਦਾ ਭਾਵ ਹੈ, ਉਹ ਇੱਥੇ ਆਉਣ, ਉਸ ਨਾਲ ਕੋਈ ਰੋਕ ਟੋਕ ਨਹੀਂ ਹੈ। ਪਰ ਜੇਕਰ ਕੋਈ ਕੁਲਸ਼ਿਤ ਮਾਨਸਿਕਤਾ ਨਾਲ ਇੱਥੇ ਆਉਂਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਉਸ ਦੀ ਭਾਵਨਾਵਾਂ ਨੂੰ ਵੀ ਚੰਗਾ ਨਹੀਂ ਲੱਗੇਗਾ ਅਤੇ ਉਸ ਨਾਲ ਵੱਖਰੇ ਤਰੀਕੇ ਨਾਲ ਵਰਤਾਵ ਹੋ ਸਕਦਾ ਹੈ। ਇਸ ਲਈ ਜੇਕਰ ਉਹ ਨਾ ਹੀ ਆਉਣ ਤਾਂ ਵਧੀਆ ਹੈ, ਪਰ ਸ਼ਰਧਾ ਨਾਲ ਆਉਣ ਵਾਲਾ ਹਰ ਵਿਅਕਤੀ ਪ੍ਰਯਾਗਰਾਜ ਆਵੇ। ਆਓ ਤੁਹਾਨੂੰ ਦਿੰਦੇ ਹਾਂ ਥੋੜ੍ਹੀ ਕੁੰਭ ਮੇਲੇ ਬਾਰੇ ਜਾਣਕਾਰੀ। ਕੁੰਭ ਮੇਲਾ ਭਾਰਤ ਦਾ ਸਭ ਤੋਂ ਵੱਡਾ ਅਤੇ ਸਭ ਤੋਂ ਮਹੱਤਵਪੂਰਨ ਧਾਰਮਿਕ ਸਮਾਗਮ ਹੈ। ਇਹ ਮੇਲਾ ਪ੍ਰਤੀ ਚਾਰ ਸਾਲਾਂ ਵਿੱਚ ਭਾਰਤ ਦੇ ਚਾਰ ਵਿਸ਼ੇਸ਼ ਸਥਾਨਾਂ ਪ੍ਰਯਾਗ, ਹਰਿਦੁਆਰ, ਉਜੈਨ ਅਤੇ ਨਾਸਿਕ ਵਿੱਚ ਮਨਾਇਆ ਜਾਂਦਾ ਹੈ। ਕੁੰਭ ਮੇਲੇ ਦੀ ਰੀਤ ਅਤੇ ਧਾਰਮਿਕਤਾ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਹੈ। ਇਹ ਸਮਾਗਮ ਭਾਰਤ ਦੀ ਸਨਾਤਨ ਧਰਮ ਅਤੇ ਪਰੰਪਰਾ ਨੂੰ ਜਿਉਂਦੇ ਰੱਖਦਾ ਹੈ। ਹਰ ਇੱਕ ਸਥਾਨ ਤੇ ਇਹ ਮੇਲਾ ਵੱਖਰੇ ਤਰੀਕੇ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਵਿੱਚ ਲੱਖਾਂ ਸੰਤ, ਸਾਧੂ ਅਤੇ ਆਤਮਿਕ ਗਿਆਨ ਦੀ ਖੋਜ ਕਰਨ ਲਈ ਲੋਕ ਇਕੱਠੇ ਹੁੰਦੇ ਹਨ। ਕੁੰਭ ਮੇਲੇ ਦਾ ਅਸਲ ਉਦੇਸ਼ ਮਨੁੱਖੀ ਜ਼ਿੰਦਗੀ ਨੂੰ ਆਤਮਿਕ ਤੌਰ ਤੇ ਯੁੱਧ ਸ਼ੁੱਧ ਕਰਨਾ ਹੈ। ਅੰਦਰੂਨੀ ਸ਼ਾਂਤੀ ਨੂੰ ਪ੍ਰਾਪਤ ਕਰਨ ਅਤੇ ਸਰੀਰਕ ਦੁੱਖ ਨੂੰ ਮੁਕਤੀ ਪਾਉਣ ਲਈ ਲੋਕ ਇੱਥੇ ਆਉਂਦੇ ਹਨ। ਭਗਵਾਨ ਵਿਸ਼ਨੂੰ ਅਤੇ ਹੋਰ ਦੇਵੀ ਦੇਵਤਾ ਆਦਰ ਕਰਨ ਵਾਲੇ ਲੋਕਾਂ ਲਈ ਇਹ ਸਮਾਗਮ ਇੱਕ ਤਿਉਹਾਰ ਹੈ। ਇਸ ਸਮਾਗਮ ਵਿੱਚ ਭਾਰਤ ਅਤੇ ਧਾਰਮਿਕ ਰੀਤਾਂ ਦੀ ਬੜੀ ਅਹਿਮੀਅਤ ਹੈ। ਇੱਥੇ ਲੋਕ ਪਵਿੱਤਰ ਨਦੀਆਂ ਵਿੱਚ ਅਸਥ ਜਲ ਖਿੱਚ ਕੇ ਆਪਣੀਆਂ ਭਾਵਨਾਵਾਂ ਤੇ ਪਾਪਾਂ ਨੂੰ ਧੋਣ ਦੀ ਕੋਸ਼ਿਸ਼ ਕਰਦੇ ਹਨ। ਕੁੰਭ ਮੇਲੇ ਨੂੰ ਦੁਨੀਆ ਭਰ ਦੇ ਲੋਕ ਭਾਰੀ ਸੰਖਿਆ ਵਿੱਚ ਸ਼ਿਰਕਤ ਕਰਨ ਲਈ ਆਉਂਦੇ ਹਨ। ਇਹ ਮੇਲਾ ਭਾਰਤ ਦੇ ਧਾਰਮਿਕ ਅਤੇ ਆਰਥਿਕ ਸੰਸਕਾਰਾਂ ਦੇ ਸੰਪੂਰਨ ਪ੍ਰਤੀਕ ਹੈ। ਇਹ ਸਮਾਗਮ ਸਿਮਰਨ, ਭਾਈਚਾਰੇ ਅਤੇ ਧਾਰਮਿਕ ਇਕੱਠ ਦਾ ਪ੍ਰਤੀਕ ਹੈ, ਜਿਸ ਵਿੱਚ ਹਰ ਮਨੁੱਖ ਨੂੰ ਆਪਣੀ ਸੱਚੀ ਆਤਮਿਕ ਅਸਲ ਜਾਣਨ ਅਤੇ ਦੁਨੀਆ ਨਾਲ ਸੰਤੁਸ਼ਟੀ ਵਾਲਾ ਜੀਵਨ ਜੀਣ ਦਾ ਮੌਕਾ ਮਿਲਦਾ ਹੈ।